ਤੁਸੀਂ ਦੇਖ ਰਹੇ ਡੇਲੀ ਪਬਲਿਕ ਟਾਈਮ ਚੈਨਲ ਤੇ ਅੱਜ ਸਾਡੇ ਵਰਕਰ ਜੋ ਸੀਨੀਅਰ ਆਗੂ ਵੀ ਆ ਔਰ ਅੱਜ ਉਹ ਆਪਣਾ ਚੋਣ ਪ੍ਰਚਾਰ ਰਾਜਨ ਕੁਮਾਰ ਰਾਜੇ ਦੇ ਹੱਕ 'ਚ ਕਰ ਰਹੇ ਆ। ਵਾਰਡ ਨੰਬਰ 16 ਤੋਂ ਅਸੀਂ ਗੱਲ ਕਰਾਂਗੇ। ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਪਿੰਦੂ ਆ ਜੀ, ਵੈਸੇ ਤਾਂ ਗੁਰਪਿੰਦਰ ਸਿੰਘ ਆ, ਪਿੰਦੂ ਕਹਿੰਦੇ ਮੈਨੂੰ ਸਾਰੇ ਮਹੱਲੇ ਵਾਲੇ।
ਹਾਂਜੀ।
ਹਾਂਜੀ।
ਤੇ ਤੁਸੀਂ ਚੋਣ ਪ੍ਰਚਾਰ ਕਿਹੜੀ ਵਾਰਡ 'ਚ ਕਰ ਰਹੇ ਜੀ?
ਵੀਰ ਜੀ, ਮੈਂ 16 ਨੰਬਰ 'ਚ ਕਰ ਰਿਹਾ ਜੀ।
ਤੇ ਕਿੱਥੇ ਕਿੱਥੇ ਗਏ, ਕਿਹਦੇ ਕਿਹਦੇ ਤਾਲਮੇਲ ਕਰਕੇ ਆਪਾਂ ਚੋਣ ਪ੍ਰਚਾਰ 'ਚ ਵੋਟਾਂ ਦੀ ਮੰਗ ਕੀਤੀ ਆ?
ਵੀਰ ਜੀ, ਮੈਂ ਤੇ ਵੈਸੇ ਅੱਜ ਤੀਕਰ ਸਾਰੀਆਂ ਪਾਰਟੀਆਂ ਨੂੰ ਵਰਤ ਕੇ ਵੇਖ ਲਿਆ ਵਾ ਤੇ ਹੁਣ ਅਸੀਂ ਆਪਣਾ ਵੀਰ ਆਜ਼ਾਦ ਖਲੋਤਾ ਸਾਡਾ ਵੀਰ ਰਾਜਾ ਤੇ ਅਸੀਂ ਇਹਦੇ ਹੱਕ ਦੇ ਵਿੱਚ ਪਰਤੇ ਆ ਕਿ ਸਾਡਾ ਭਰਾ ਵੀਰ ਨੇ ਬੀੜਾ ਚੁੱਕਿਆ ਵਾ, ਜਿਹੜਾ ਹਮੇਸ਼ਾ ਹੀ ਨੇਕੀ ਦੇ ਕੰਮ ਕਰਦਾ ਆਇਆ ਵਾ, ਬੇਟੀਆਂ ਦੇ ਵਿਆਹ, ਹਰ ਇੱਕ ਹੀ ਮਾੜੇ ਬੰਦੇ ਦੀ ਮਦਦ ਵੀਰ ਨੇ ਕੀਤੀ ਆ ਤੇ ਅਸੀਂ ਉਹ ਵੀਰ ਦੇ ਹੱਕ ਦੇ ਵਿੱਚ ਪਰਤੇ ਆ। ਤੇ ਆਹ ਰੇਹੜੀ ਵੀ ਵੀਰ ਨੇ ਮੈਨੂੰ ਦਵਾਈ, ਰਾਜੇ ਵੀਰ ਨੇ, ਤੇ ਮੈਂ ਤਾਂ ਕਰਕੇ ਰਾਜੇ ਵੀਰ ਦੇ ਹੱਕ ਦੇ ਵਿੱਚ ਪਰਤਿਆ ਵਾਂ। ਤੇ ਮੈਂ ਆਪਦੇ ਦਿਲੋਂ ਧੰਨਵਾਦੀ ਆ ਵੀਰ ਜੀ ਦਾ ਕਿ ਵੀਰ ਜੀ ਨੇ ਮੈਨੂੰ ਇੱਥੋਂ ਤੱਕ ਲਿਆਂਦਾ ਕਿ ਮੈਂ ਕਿਸੇ ਦੇ ਘਰ 'ਚ ਆ ਜਾ ਸਕਦਾ ਵਾਂ।
ਇਹ ਜੋ ਤੁਹਾਨੂੰ ਲੈ ਕੇ ਗਿਆ, ਰਕਸ਼ਾ ਲੈ ਕੇ ਦਿੱਤਾ, ਰੇਹੜੀ ਰਕਸ਼ਾ ਲੈ ਕੇ ਆ, ਮਤਲਬ ਇਹ ਇਹਨਾਂ ਲੈ ਕੇ ਦਿੱਤਾ ਜੋ ਇਲੈਕਸ਼ਨ ਲੜ ਰਹੇ ਨੇ?
ਹਾਂਜੀ, ਹਾਂਜੀ, ਵੀ ਰਾਜੇ ਵੀਰ ਜੀ ਨੇ ਲੈ ਕੇ ਦਿੱਤਾ, ਰਾਜੇ ਵੀਰ ਜੀ ਉਹਨਾਂ ਨੇ।
ਇਹ ਇਲੈਕਸ਼ਨ ਕਿਹੜੀ ਵਾਰਡ ਤੋਂ ਲੜ ਰਹੇ?
ਇਹ 16 ਨੰਬਰ ਚੋਂ ਲੜ ਰਹੇ ਨੇ ਵੀਰ ਜੀ, 16 ਨੰਬਰ ਚੋਂ ਜੀ, ਮੇਰੀ ਵਾਰਡ ਚੋਂ ਲੜ ਰਹੇ ਨੇ।
ਤੇ ਇਹ ਜਿਹੜੀ ਆ 16 ਨੰਬਰ ਵਾਰਡ ਤੋਂ ਜਿਹੜੇ ਕਿਸੇ ਪਾਰਟੀ ਨਾਲ ਲੜ ਰਹੇ ਕਿ ਆਜ਼ਾਦ ਲੜ ਰਹੇ?
ਆਜ਼ਾਦ ਉਮੀਦਵਾਰ ਜੀ, ਇਹਨਾਂ ਦਾ ਚੋਣ ਨਿਸ਼ਾਨ ਹੀਰਾ ਵਾ। ਤੇ ਮੇਰੀ ਸਾਰੀਆਂ ਭੈਣਾਂ ਤੇ ਆਪਦੇ ਭਰਾਵਾਂ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਭਰਾ ਨੂੰ ਵੱਧ ਤੋਂ ਵੱਧ ਕਾਮਯਾਬ ਬਣਾਓ। ਜਿਹੜਾ ਬੰਦਾ ਮੈਨੂੰ ਤੁਰਨ ਦੇ ਲਾਇਕ ਬਣਾ ਸਕਦਾ ਵਾ ਕਿ ਉਹ ਵਾਰਡ ਨੂੰ ਕਿੱਥੋਂ ਤੀਕਰ ਲੈ ਕੇ ਜਾਊਗਾ, ਇਹ ਤੁਹਾਨੂੰ ਪਤਾ ਵਾ ਕਿ ਵਾਰਡ ਦੇ ਵਿੱਚ ਜੇ ਕੋਈ ਪੜ੍ਹਿਆ ਲਿਖਿਆ ਨੌਜਵਾਨ ਯੂਥ ਨੂੰ ਅੱਗੇ ਲਿਆਓ। ਮੇਰੀ ਤੇ ਇਹੋ ਬੇਨਤੀ ਆ ਸਾਰੇ ਭੈਣ ਭਰਾਵਾਂ ਕੋਲ, ਯੂਥ ਤੇ ਚੋਣ ਨਿਸ਼ਾਨ ਦਾ 6 ਨੰਬਰ ਬਟਨ ਆ, ਵੱਧ ਤੋਂ ਵੱਧ ਵੋਟਾਂ ਪਾਓ ਤੇ ਮੇਰੇ ਵੀਰ ਹੀਰੇ ਰਾਜੇ ਨੂੰ ਕਾਮਯਾਬ ਬਣਾਓ। ਰਾਜੇ ਦੀ ਕਾਮਯਾਬੀ ਸਾਰੀ ਵਾਰਡ ਦੀ ਕਾਮਯਾਬੀ ਹੈ ਜੀ। ਰਾਜਾ ਵੀਰ ਜਿੰਦਾਬਾਦ! ਰਾਜਾ ਵੀਰ ਜਿੰਦਾਬਾਦ! ਮੋਹਰ ਕਿੱਥੇ ਲਾਉਣੀ ਆ? ਹੀਰੇ ਦੇ ਨਿਸ਼ਾਨ ਤੇ। ਮੋਹਰ ਕਿੱਥੇ ਲਾਉਣੀ ਆ? ਹੀਰੇ ਦੇ ਨਿਸ਼ਾਨ ਤੇ। ਆ ਗਿਆ ਰਾਜਾ! ਆ ਗਿਆ ਰਾਜਾ! ਆ ਗਿਆ ਰਾਜਾ! ਆ ਗਿਆ ਰਾਜਾ! ਬੋਲੇ ਸੋ ਨਿਹਾਲ! ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ! ਆਹ ਜਿਹੜਾ ਰਕਸ਼ਾ ਲੈ ਕੇ ਦਿੱਤਾ, ਈ ਰਕਸ਼ਾ, ਇਹ ਕਿਹਨਾਂ ਲੈ ਕੇ ਦਿੱਤਾ?
ਇਹ ਮੈਨੂੰ ਰਾਜੇ ਵੀਰ ਜੀ ਹੋਣਾਂ ਦਵਾਇਆ ਜੀ।
ਤੇ ਹੋਰ ਪਾਰਟੀਆਂ ਵਾਲੇ ਕਿਸੇ ਤੈਨੂੰ ਕੋਈ ਲੈ ਕੇ ਨਹੀਂ ਦਿੱਤਾ ਜੀ?
ਨਹੀਂ ਜੀ, ਮੈਂ ਅੱਜ ਤੋਂ ਪਹਿਲਾਂ ਕੋਈ ਘੱਟੋ ਘੱਟ 20 ਸਾਲ ਤੋਂ ਉੱਪਰ ਹੋ ਗਿਆ। ਉਹ ਸਾਲ ਉਦੋਂ ਬੱਬੂ ਕੌਂਸਲਰ ਖਲੋਤਾ ਸੀ, ਉਹਨਾਂ ਨੇ ਦਵਾਇਆ ਸੀ। ਉਹਨਾਂ ਬਾਅਦ ਰਾਜੇ ਵੀਰ ਜੀ ਨੇ ਦਵਾਇਆ ਵਾ। ਇਹ ਤੋਂ ਪਹਿਲਾਂ ਨਾ ਮੈਨੂੰ ਕਿਸੇ ਕਾਂਗਰਸੀ, ਨਾ ਕਿਸੇ ਹੋ ਕੇ ਅਕਾਲੀ, ਇਹ ਸਿਰਫ ਦੋ ਬੰਦੇ ਹੀ ਆ, ਇੱਕ ਬੱਬੂ ਤੇ ਇੱਕ ਮੇਰਾ ਭਰਾ ਅੱਜ ਰਾਜਾ ਵੀਰ ਜਿਹਨੇ ਦਵਾਇਆ ਮੈਨੂੰ। ਅੱਜ ਤੋਂ 4 ਸਾਲ ਪਹਿਲਾਂ ਦਵਾਇਆ ਇਹਨਾਂ ਨੇ। ਮੈਨੂੰ ਨਹੀਂ ਪਤਾ ਇਹਨਾਂ ਆਪਦੇ ਕੋਲੋਂ ਖਰਚਾ ਕਰਕੇ ਦਵਾਇਆ
ਤੇ ਤੁਹਾਡਾ ਰੁਜ਼ਗਾਰ ਕਿੱਦਾਂ ਚੱਲ ਰਿਹਾ? ਰੋਟੀ ਪਾਣੀ ਦਾ ਖਰਚਾ ਕਿੱਦਾਂ ਚੱਲ ਰਿਹਾ ਵਾ?
ਭਾਈ, ਰੋਟੀ ਪਾਣੀ ਦਾ ਖਰਚਾ ਮੇਰਾ ਇਹਨਾਂ ਭਰਾਵਾਂ ਦੇ ਸਿਰ ਤੋਂ ਹੀ ਚੱਲਦਾ ਵਾ।
ਕੀ ਕਾਰੋਬਾਰ ਕੋਈ ਕਾ ਹੈ?
ਹਾਂਜੀ, ਕਾਰੋਬਾਰ ਵੀ ਜੀ ਮੇਰਾ ਟੇਲਰ ਦਾ ਵਾ ਤੇ ਮੇਰੇ ਵੀਰ ਮੇਰੀ ਫੁੱਲ ਸਪੋਰਟ ਕਰਦੇ, ਰਾਜੇ ਵੀਰ ਹੋਣੀ ਸਾਰੇ ਜਿੰਨੇ ਵੀ ਮੇਰੇ ਭਰਾ ਵਾ।
ਤੇ ਕਿੱਦਾਂ ਦਾ ਚੋਣ ਪ੍ਰਚਾਰ ਕਰ ਰਹੇ ਜੇ ਤੁਸੀਂ? ਈ ਰਿਕਸ਼ਾ ਤੇ ਆ ਜਿਹੜਾ ਤੁਹਾਡੇ ਕੋਲ ਦਿੱਤਾ ਤੇ ਕੋਈ ਹੈਂਡੀਕੈਪ ਹੁੰਦਿਆਂ ਹੋਇਆਂ ਵੀ।
ਵੀਰ ਜੀ, ਮੈਂ ਜਿੱਦਣ ਦਾ ਮੈਨੂੰ ਪਤਾ ਲੱਗਾ ਕਿ ਮੇਰਾ ਭਰਾ ਰਾਜਾ ਖਲੋਤਾ ਵਾ, ਮੈਂ ਉਦੋਂ ਦਾ ਹੀ ਚੋਣ ਪ੍ਰਚਾਰ ਕਰ ਰਿਹਾ ਵਾਂ, ਠੀਕ ਹੈ ਜੀ। ਤੇ ਮੈਂ ਆਪਦੇ ਭੈਣ ਭਰਾਵਾਂ ਨੂੰ ਕਹਿਣਾ ਕਿ ਵੱਧ ਤੋਂ ਵੱਧ ਵੋਟਾਂ ਪਾਓ ਤੇ 6 ਨੰਬਰ ਦਾ ਬਟਨ ਦਬਾ ਕੇ ਮੇਰੇ ਭਰਾ ਨੂੰ ਕਾਮਯਾਬ ਬਣਾਓ।
ਕਿੰਨੀ ਲੀਡ ਨਾਲ ਜਿਤਾਓਗੇ ਇਹਨਾਂ ਨੂੰ, ਆਪਣੇ ਵੀਰ ਜੀ ਨੂੰ?
ਮੈਂ ਚਾਹੁੰਦਾ ਕਿ ਮੇਰੇ ਵੀਰ ਵੱਧ ਤੋਂ ਵੱਧ, ਸਭ ਤੋਂ ਜ਼ਿਆਦਾ ਲੀਡ ਨਾਲ, ਕਿ ਅਗਲੇ ਬੰਨੇ 0 ਹੋਵੇ ਤੇ ਮੇਰੇ ਭਰਾ ਦਾ 100 ਹੋਵੇ।
ਤੁਸੀਂ ਦੇਖ ਰਹੇ ਡੇਲੀ ਪਾਵਰ ਟਾਈਮ ਨਿਊਜ਼ ਚੈਨਲ ਤੇ ਸਾਡੀ ਪ੍ਰੈਸ ਦੀ ਟੀਮ ਵਾਰਡ ਨੰਬਰ 16 ਚ ਪਹੁੰਚੀ ਆ, ਜਿੱਥੇ ਆਜ਼ਾਦ ਉਮੀਦਵਾਰ ਰਾਜਨ ਕੁਮਾਰ ਰਾਜਾ ਜੀ ਖਲੋਤੇ ਨੇ ਤੇ ਅਸੀਂ ਗੱਲ ਕਰਾਂਗੇ। ਅੱਜ ਅਸੀਂ ਇਹਨਾਂ ਦੇ ਗ੍ਰਹਿ ਕਰ ਰਹੇ ਹਾਂ। ਤੁਹਾਡਾ ਸ਼ੁਭ ਨਾਮ ਕੀ ਜੀ?
ਸ਼ਾਰਦਾ।
ਸ਼ਾਰਦਾ ਜੀ।
ਹਾਂਜੀ।
ਤੇ ਤੁਹਾਡੀ ਵਾਰਡ 'ਚ ਕੌਣ ਖਲੋਤਾ ਹੈ?
ਰਾਜਕੁਮਾਰ ਰਾਜਾ, ਹੀਰਾ ਦਾ ਨਿਸ਼ਾਨ ਹੈ।
ਅੱਛਾ ਜੀ, ਤੇ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ?
ਹੀਰਾ।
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 ਅੱਛਾ ਜੀ, ਤੇ ਤੁਸੀਂ ਵੋਟ ਔਰ ਸਪੋਰਟ ਕਰੋ, ਵੋਟ ਤੇ ਔਰ ਸਪੋਰਟ ਕਰੋਗੇ ਉਹਨਾਂ ਨੂੰ?
ਹਾਂਜੀ।
ਅੱਛਾ, ਕਿੰਨੀ ਵੋਟਾਂ ਤੁਹਾਡੀਆਂ ਜੀ?
ਸਾਡੀਆਂ ਚਾਰ ਵੋਟਾਂ ਨੇ, ਅਸੀਂ ਵੱਧ ਤੋਂ ਵੱਧ ਸਪੋਰਟ ਕਰਾਂਗੇ ਉਹਨਾਂ ਨੂੰ।
ਅੱਛਾ ਜੀ।
ਹਾਂਜੀ।
ਤੇ ਤੁਹਾਡਾ ਨਾਂ ਕੀ?
मेरा नाम पलक है।
ਅੱਛਾ ਜੀ।
हमारा भी वोट उन्हीं को जाएगा।
ਅੱਛਾ ਜੀ, ਚਲੋ thank you ਜੀ। ਤੇਰਾ ਨਾਂ ਬੇਟਾ ਕੀ ਹੈ?
ਤਾਨਿਸ਼।
ਅੱਛਾ, ਤੁਸੀਂ ਦੱਸੋ, ਆਹ ਤੁਹਾਡੀਆਂ ਵੋਟਾਂ ਕਿੰਨੇ ਪਰਿਵਾਰ ਦੀਆਂ ਹੈਗੀਆਂ?
ਚਾਰ।
ਤੇ ਸਾਰਿਆਂ ਭੁਗਤਾਨ ਕਿਹਦੇ ਨੂੰ ਕੀਤਾ ਜਾਵੇ, ਕਿਹਨੂੰ ਪਾਓਗੇ?
ਰਾਜਕੁਮਾਰ ਹੀਰਾ।
ਤੇ ਉਹ ਜਿਹੜੇ ਆਜ਼ਾਦ ਉਮੀਦਵਾਰ ਨੇ?
ਹਾਂਜੀ।
ਤੇ ਉਹ ਜਿਹੜੇ ਹੋਰ ਵੀ ਜਿਹੜੇ ਖਲੋਤੇ ਨੇ ਪਾਰਟੀਆਂ ਵਾਲੇ, ਤੇ ਉਹ ਵੀ ਆਏ ਕਿ ਆਉਣਗੇ ਤੁਹਾਡੇ ਵੱਲ?
ਉਹ ਆਣਗੇ ਤਾਂ ਮੈਂ ਵੋਟ ਨਹੀਂ ਦੂੰਗਾ, ਮੇਰੇ ਵੱਲੋਂ ਆਇਆ ਜੀ।
Thank you ਜੀ।
ਠੀਕ ਹੈ।
ਓਕੇ ਜੀ। ਭੰਗ ਹੋ ਚੁੱਕਾ ਮੋਹ ਜਿਹੜਾ ਵਾਰਡ ਨੰਬਰ 16 ਤੋਂ, ਤੇ ਜਿੱਥੇ ਨਾਅਰੇਬਾਜ਼ੀ ਜਿਹੜੀ ਮੌਜੂਦਾ ਸਰਕਾਰ ਦੇ ਕੰਮ ਜੇ ਵਾਅਦੇ ਕੀਤੇ ਸੀ ਉਹਨਾਂ ਤੋਂ ਖਰੀ ਨਾ ਉਤਰਨ ਕਰਕੇ ਸਪੋਰਟ ਔਰ ਵੋਟ ਜਿਹੜੀ ਹੈ ਆਜ਼ਾਦ ਉਮੀਦਵਾਰਾਂ ਦੇ ਹੱਕ ਦੇ ਰਹੇ ਆ। ਔਰ ਇਹ ਹੀਰੇ ਆ ਜਿਨ੍ਹਾਂ ਦਾ ਨਾਮ ਨਿਸ਼ਾਨ ਹੀਰਾ ਆ। ਤੇ ਚਲੋ ਅਗਰ ਇਹ ਵਾਅਦਾ ਕਰ ਰਹੇ ਆ ਪਬਲਿਕ ਦਾ, ਤੇ ਪਬਲਿਕ ਨੂੰ ਇਹ ਜਿਹੜੇ ਅੱਜ ਕਰ ਰਹੇ ਆ ਨਾ, ਚੈਨਲ ਦੇ ਥਰੂ ਇਹਨਾਂ ਦਾ ਈਮਾਨ ਔਰ ਧਰਮ ਚਾਹੀਦਾ ਕਿ ਅਗਰ ਇਹਨਾਂ ਨੇ ਵਾਅਦਾ ਕੀਤਾ ਤਾਂ ਇਹ ਵਾਅਦੇ ਤੇ ਖਰੇ ਉਤਰਨਗੇ, ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ ਕਿ ਸ਼ਨੀਵਾਰ ਨੂੰ ਅੱਜ ਉਹ ਵਾਅਦਾ ਕਰ ਰਹੇ ਆ ਚੈਨਲ ਦੇ ਥਰੂ, ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਪਾ ਕੇ ਹੀਰੇ ਤੇ ਮੋਹਰ ਲਾ ਕੇ ਤੇ ਸਾਡੇ ਆਜ਼ਾਦ ਉਮੀਦਵਾਰ ਨੂੰ ਇਹ ਆਪਣਾ ਜਿਤਾਉਣਗੇ, ਤਾਂ ਅਸੀਂ ਵੀ ਪਬਲਿਕ ਦਾ ਜਿਹੜਾ ਸ਼ੁਕਰ ਕਰਾਂਗੇ ਵੀ ਇਹਨਾਂ ਵੱਲੋਂ ਜੋ ਵਾਅਦਾ ਕੀਤਾ ਸੀ ਉਹ ਇਹਨਾਂ ਨੇ ਵਾਅਦਾ ਨਿਭਾਇਆ, ਖਰੇ ਉਤਰਦੇ। ਇਹ ਇੱਕ ਦਿਨ ਰਹਿ ਗਿਆ ਕੱਲ੍ਹ ਦਾ ਸ਼ੁੱਕਰਵਾਰ, ਸ਼ਨੀਵਾਰ ਆਪਣੇ ਜੋ ਪਬਲਿਕ ਵੱਲੋਂ ਇਹ ਕਹਿ ਰਹੇ ਆ ਉਹ ਆਪਣੀ ਗੱਲ ਤੇ ਖਰੇ ਉਤਰਨਗੇ, ਤਾਂ ਇਹ ਜਨਹਿਤ ਕੀਤਾ ਜਾਏ, ਜਿਸ ਦੀਆਂ ਲੈ ਤਸਵੀਰਾਂ ਅਸੀਂ 16 ਨੰਬਰ ਵਾਰਡ ਤੋਂ, ਜਿੱਥੇ ਰਾਜਨ ਕੁਮਾਰ ਰਾਜਾ ਜੀ ਆਪਣੀ ਇਲੈਕਸ਼ਨ ਜੋ ਕੌਂਸਲਰ ਦੀ ਸੀਟ ਤੇ ਲੜ ਰਹੇ ਨੇ ਚੋਣ, ਉਹ ਇਸ ਚੀਜ਼ ਨੂੰ ਲੈ ਕੇ ਚੱਲੇ ਆ ਕਿ ਪਬਲਿਕ ਦੇ ਵਿੱਚ ਵਿਚਰੇ ਆ ਵੀ ਮੈਂ ਇੱਕ ਸਮਾਜ ਸੇਵਕ ਹਾਂ ਔਰ ਸਮਾਜ ਸੇਵਕ ਉੱਪਰ ਇਹ ਮੋਹਰ ਲਾਉਣਗੇ ਤੇ ਕੌਂਸਲ 16 ਵਾਰਡ ਤੋਂ ਬਣਨਗੇ। ਤਾਂ ਇਹ ਇੱਕ ਚੰਦ ਦੇ ਕਾਲਾ ਦਿਨ ਆ, ਪਰਸੋਂ ਦਾ ਰਿਜ਼ਲਟ ਆਊਟ ਹੋਏਗਾ, ਤਾਂ ਇਹ ਪਬਲਿਕ ਦੀ ਜੋ ਆਵਾਜ਼ ਆ, ਇਹ ਆਵਾਜ਼ ਤੇ ਖਰੇ ਉਤਰਨਗੇ, ਜਿਸ ਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ, ਅੰਮ੍ਰਿਤਸਰ।